ਇਹ ਜਨਤਾ ਦੇ ਨੌਕਰ ਹੈ। ਇਹਨਾਂ ਵਿੱਚ ਅਫਸਰੀ ਭਰ ਗਈ ਹੈ, ਇਹ ਮਾਲਕ ਬਣਨ ਲੱਗ ਗਏ ਆ। ਇਹਨਾਂ ਦੇ ਦਿਮਾਗਾਂ 'ਚ ਮਾਲਕੀ ਕੱਢਣੀ ਪੈਣੀ ਆ। ਇਹਨੂੰ ਦੱਸਣਾ ਪੈਣਾ ਵੀ ਤੂੰ ਸੀਟ ਤੇ ਬੈਠਾ, ਤੇਰਾ ਘਰ ਮੇਰੇ ਟੈਕਸ ਨਾਲ ਚੱਲਦਾ।
ਤੁਸੀਂ ਆਪਦੇ ਹੱਕ ਦੇ ਲਈ ਆਵਾਜ਼ ਬੁਲੰਦ ਨਹੀਂ ਕਰਦੇ ਕਿ ਅਸੀਂ ਖੜ੍ਹੇ ਹਾਂ। ਮਤਲਬ ਕਿ ਇਹ ਐਵੇਂ ਹੀ ਗੱਲ ਕਰ ਰਹੇ ਨੇ ਵੀ ਜਿਵੇਂ ਈਸਟ ਇੰਡੀਆ ਕੰਪਨੀ ਦੇ ਸਮੇਂ ਮਤਲਬ ਕਿ ਉਹ ਫੌਜ ਕਰਦੀ ਸੀਗੀ।
ਉਹ ਡਰਾਉਣਾ ਚਾਹ ਰਹੇ ਸੀਗੇ, ਉਹਨਾਂ ਦੇ ਪਿੱਛੇ ਸੰਘ ਦੀ ਤੇ ਉਹ ਜਿਹੜੀ ਤਾਕਤ ਹੈਗੀ ਉਹ ਕੰਮ ਕਰ ਰਹੀ ਹੈ। ਉਹ ਇੱਕ ਤਰੀਕੇ ਨਾਲ ਭੈ ਪੈਦਾ ਕਰਨਾ ਚਾਹੁੰਦੇ ਸੀਗੇ। ਸ਼ੁਭਕਰਨ ਸ਼ਹੀਦ ਹੋਇਆ, ਕਿਹਦੀ ਗੋਲੀ ਚੱਲੀ? ਅਨਿਲ ਵਿਜ ਦੀ ਗੋਲੀ ਚੱਲੀ। ਉਹਦੇ 307 ਕੌਣ ਦਰਜ ਕਰੂਗਾ? ਲਖੀਮਪੁਰ ਖੀਰੀ ਦਾ ਨਿਆਂ ਵਿੱਚ ਰੁਲਿਆ ਫਿਰਦਾ ਹੈਗਾ।
ਕਿ ਇੱਕ ਤਰ੍ਹਾਂ ਦੇ ਇੱਕ ਐਜੂਕੇਸ਼ਨ ਮਾਫੀਆ ਜਿਹੜਾ ਪੂਰਾ ਚਾਹੁੰਦਾ ਵੀ ਇਸ ਦੇ ਉੱਪਰ ਕਬਜ਼ਾ ਹੋਵੇ।
ਯੂਨੀਵਰਸਿਟੀ 'ਚ ਹੋ ਕੀ ਰਿਹਾ? DSP Gurmukh Singh ਹੁੰਦਾ, ਉਹ ਕਹਿੰਦਾ ਬੱਚਿਆਂ ਤੇ ਗੋਲੀਆਂ ਮਾਰਾਂਗੇ। ਉਹ ਤੋਂ SHO Narinder Patial ਹੁੰਦਾ, ਉਹ ਕਹਿੰਦਾ ਤੁਹਾਡੇ ਕੈਰੀਅਰ ਬਰਬਾਦ ਕਰਾਂਗੇ। ਯੂਨੀਵਰਸਿਟੀ ਬੱਚਿਆਂ ਤੇ 14 ਬੱਚਿਆਂ ਤੇ FIR ਦੇ ਰਹੀ ਆ।
ਉਹ ਕਹਿੰਦੇ ਫਿਊਚਰ ਖਤਮ ਕਰ ਦੂੰ ਤੇਰੇ ਵਰਗੇ, ਕਹਿੰਦੇ ਮੇਰੇ ਕੋਲ ਆਉਂਦੇ ਆ ਵੈਰੀਫਿਕੇਸ਼ਨ ਦੇ ਲਈ, ਮਿੰਨਤਾਂ ਕਰਦੇ ਨੇ, ਫਿਰ ਤੇਰਾ ਫਿਊਚਰ ਖਤਮ ਹੁੰਦਾ। ਮੈਂ ਦੇਖੀ ਵੀ ਬੜਿਆਂ ਦੇ ਕਹਿੰਦੇ ਜਿਹਨਾਂ ਦਾ ਫਿਊਚਰ ਖਤਮ ਹੋਏ ਨੇ ਕਹਿੰਦੇ।
ਉਹ ਸਮਾਂ ਤੈਅ ਕਰਦਾ ਕਿ ਕਿਸੇ ਦਾ ਫਿਊਚਰ ਬਣੂਗਾ ਕਿ ਨਹੀਂ ਬਣੂਗਾ, ਪਰ ਉਹਨੇ ਇੱਕ ਗੱਲ ਦੱਸਦਾ ਵੀ ਤੂੰ RSS ਦਾ ਗੁਲਾਮ ਹੈ।
ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦੇ ਵਿੱਚੋਂ ਇੱਕ ਤਸਵੀਰ ਵਾਇਰਲ ਹੁੰਦੀ ਹੈ SHO Patial ਹੋਰਾਂ ਦੀ, ਪਰ ਉਹ ਤਸਵੀਰ ਬੜੇ ਸਵਾਲ ਖੜੇ ਕਰ ਗਈ SHO ਦੇ ਉੱਤੇ। ਉਸ ਨੂੰ ਲੈ ਕੇ ਅੱਜ ਮੀਟਿੰਗ ਸੱਦੀ ਗਈ ਸੀ, ਮੀਟਿੰਗ ਕੀਤੀ ਗਈ ਹੈ। ਕਿਸਾਨ ਵੀ ਖਾਸ ਤੌਰ ਤੇ ਪਹੁੰਚੇ, ਸਾਰੀਆਂ ਜਥੇਬੰਦੀਆਂ ਪਹੁੰਚੀਆਂ, ਸਟੂਡੈਂਟ ਇਕੱਠੇ ਹੋਏ ਨੇ। ਤੇਜਵੀਰ ਸਿੰਘ ਹੋਰੀ ਵੀ ਇੱਥੇ ਨੇ, ਕਿਸਾਨ ਜਿਹੜੇ ਨੇ ਰਣਜੀਤ ਸਿੰਘ ਉਹ ਵੀ ਇੱਥੇ ਨੇ। ਭਾਜੀ, ਜਿਸ ਤਰੀਕੇ ਨਾਲ ਹੁਣ ਭਾਸ਼ਣ ਦਿੱਤਾ ਗਿਆ ਕਿ ਅਸੀਂ ਜਵਾਬ ਦੇਵਾਂਗੇ ਤੇ ਯਾਦ ਵੀ ਰੱਖਾਂਗੇ, ਪਰ ਜਿਹੜੀ ਅੱਜ ਦੀ ਸਥਿਤੀ ਸੀਗੀ ਉਹ ਵੱਖਰੀ ਸੀਗੀ ਤੇ ਉਹਦੇ ਜਿਹੜਾ SHO ਦੀ ਸਥਿਤੀ ਸੀ ਉਹ ਬਹੁਤ ਜ਼ਿਆਦਾ ਵੱਖਰੀ ਸੀਗੀ। SHO ਕਿਸ ਵੇ ਨਾਲ ਜਿਹੜਾ ਨੌਜਵਾਨ ਨੂੰ ਟਰੀਟ ਕਰ ਰਿਹਾ ਸੀ?
ਅਸਲ 'ਚ ਨਾ ਇਹ ਪੰਜਾਬ ਦੇ ਵਿੱਚ ਮਤਲਬ ਕਿ UT ਦੇ ਨਾਲ ਨਾਲ ਨਾ ਪੰਜਾਬ ਪੂਰਾ ਹੀ ਇੱਕ ਤਰ੍ਹਾਂ ਦਾ ਨਾ ਜਿਹੜਾ ਪੁਲਿਸ ਸਟੇਟ ਬਣਦਾ ਜਾ ਰਿਹਾ। ਉਹਦੇ ਵਿੱਚ ਚੰਗੇ ਉਦਾਹਰਨ ਤੁਸੀਂ ਦੇਖ ਲਓ ਵੀ ਕੱਲ੍ਹ ਦਾ ਜਿਹੜਾ ਇਲੈਕਸ਼ਨਾਂ ਦਾ ਵਰਤਾਰਾ ਸੀਗਾ ਉਹ ਦੇਖੋ, ਨਾਲ ਦੀ ਨਾਲ ਜਿਵੇਂ ਇਹ ਸਟੂਡੈਂਟਾਂ ਦੇ ਹੱਕ ਦੀ ਗੱਲ, ਇਹ ਕਿਉਂ ਨਹੀਂ ਮਤਲਬ ਕਿ ਜਿਹੜੇ ਪੰਜਾਬ ਦੇ MP MLA ਜਾਂ ਜਿਹੜੇ ਸੀਨੇਟ ਦੇ ਪਿਛਲੇ ਸੀਗੇ ਉਹ ਕਿਉਂ ਨਹੀਂ ਇਸ ਗੱਲ ਨੂੰ ਔਰਗਨਾਈਜ਼ ਕਰਦੇ ਕਿ ਆਪਾਂ ਚਲੋ ਯਾਰ ਇੱਥੇ ਨੁਮਾਇੰਦੇ ਲੈ ਲੈਂਦੇ, 5 ਨੁਮਾਇੰਦੇ ਲੈ ਲੈਂਦੇ, ਕਮੇਟੀ ਲੈ ਲੈਂਦੇ ਇਹਨਾਂ ਦੀ ਕਿ ਚਲੋ ਯਾਰ ਘੱਟੋ ਘੱਟ ਗੱਲ ਤਾਂ ਰੱਖ ਕੇ ਆਓ ਤੁਸੀਂ। ਉਸ ਆਵਾਜ਼ ਨੂੰ ਦਬਾਉਣ ਦੀ ਕੋਸ਼ਿਸ਼ ਤਾਂ ਕਿ ਕਿਉਂਕਿ ਉਹ ਮਨ ਬਣਾ ਚੁੱਕੇ ਨੇ ਵੀ ਇਹਦਾ ਪ੍ਰਾਈਵੇਟਾਈਜੇਸ਼ਨ ਕਰਨਾ ਤੇ ਇਹਨੂੰ ਵੱਡੇ ਕਾਰਪੋਰੇਟਾਂ ਨੂੰ ਵੇਚ ਦੇਣਾ, ਫਿਰ ਆਉਣ ਵਾਲੇ ਸਮੇਂ ਦੇ ਵਿੱਚ ਫਿਰ ਇੱਥੇ ਕੰਟੀਨਾਂ ਦਾ ਸਾਰਾ ਕੁਝ ਜਿਹੜੇ ਚੀਜ਼ਾਂ ਨੇ ਹੋਸਟਲਾਂ ਦੀ ਉਹ ਸਭ ਕੁਝ ਕੱਲੀ ਕੱਲੀ ਚੀਜ਼ ਵਿਕੂਗੀ। ਤੇ ਇਹ ਵਿੱਦਿਅਕ ਅਦਾਰੇ ਨੇ ਜਿਹੜੇ ਇਹ ਅਸਲ 'ਚ ਨਰਸਰੀ ਹੁੰਦੇ ਨੇ ਮਤਲਬ ਕਿ ਹਰ ਇੱਕ ਸੂਬੇ ਦੀ ਵੀ ਉਹਨਾਂ ਦੀ ਕਿਵੇਂ ਦੀ ਨਰਸਰੀ ਪੈਦਾ ਕਰਨੀ ਹੈ। ਉਸ ਸਟੂਡੈਂਟ ਜਿਹੜਾ ਮਤਲਬ ਕਿ ਇੱਕ ਪੋਲੀਟਿਕਸ ਹੁੰਦੀ ਹੈ ਉਹ ਨਵੀਂ ਇੱਕ ਨੁਹਾਰ ਦਿੰਦੀ ਹੈ, ਉਸ ਚੀਜ਼ ਨੂੰ ਤੋੜਨ ਦੀ ਵੀ ਇੱਕ ਕਵਾਇਦ ਹੈ ਜਿਹੜੀ ਹੋ ਰਹੀ ਹੈ। ਤੇ ਇਸ ਸਤਰ ਦੇ ਉੱਪਰ ਹੋ ਰਹੀ ਹੈ ਕਿ ਜਿਹੜੀ ਇੰਡੀਪੈਂਡੈਂਟ ਸੀਗੀ ਚੰਡੀਗੜ੍ਹ ਪੰਜਾਬ ਯੂਨੀਵਰਸਿਟੀ ਦੀ, ਉਹਨੂੰ ਖੋਲ੍ਹ ਦਿੱਤਾ ਜਾ ਰਿਹਾ ਤੇ ਉਹਨੂੰ ਖਤਮ ਕੀਤਾ ਜਾ ਰਿਹਾ, ਕਿਉਂਕਿ ਜਿੰਨੀਆਂ ਵੀ ਆਵਾਜ਼ਾਂ, ਚਾਹੇ ਉਹ ਮਨੀਪੁਰ ਦੇ ਲਈ ਹੋਵੇ, ਚਾਹੇ ਉਹ ਕਿਸਾਨ ਮਜ਼ਦੂਰ ਹੈ, ਉਹ ਇੱਥੋਂ ਹੀ ਉੱਠਦੀਆਂ ਨੇ।
ਬਈ ਕੱਲ੍ਹ ਵਾਲੇ ਚੀਜ਼ ਨੂੰ ਦੇਖ ਕੇ ਤੁਹਾਨੂੰ ਕੀ ਲੱਗਦਾ, ਜਿਹੜੀ ਵੀਡੀਓ ਵਾਇਰਲ ਹੋ ਰਹੀ ਹੈ SHO Patial ਜੋ ਨਰਿੰਦਰ ਪਟਿਆਲ ਨੇ, ਉਹ ਤਸਵੀਰ ਨੂੰ ਦੇਖ ਕੇ ਤੁਸੀਂ ਕੀ ਜੱਜ ਕਰ ਰਹੇ ਹੋ ਕਿ ਹੱਕ ਮਿਲੇ ਹੋਏ ਨੇ, ਸੰਵਿਧਾਨ ਉਹਨਾਂ ਨੂੰ ਅਲਾਉ ਕਰਦਾ ਹੈ ਕਿ ਤੁਸੀਂ ਮੁੰਡੇ ਨੌਜਵਾਨਾਂ ਦੇ ਸਿੱਧਾ?
ਬਾਕੀ ਯੂਨੀਵਰਸਿਟੀ ਦੇ ਹਾਲਾਤ ਦੇਖ ਲਓ। ਨਹੀਂ, ਉਹ ਦੇਖੋ, ਉਹ ਸਿੱਧਾ ਸਿੱਧਾ ਸੰਵਿਧਾਨ ਦਾ ਮਤਲਬ ਕਿ ਉਲੰਘਣਾ ਹੈ ਤੇ ਸਾਡੇ ਹੱਕਾਂ ਦਾ ਮਖੌਲ ਕਰਨਾ ਉਹਨਾਂ ਨੇ, ਵੀ ਜਿਹੜੇ ਤੁਸੀਂ ਆਪਦੇ ਹੱਕ ਦੇ ਲਈ ਆਵਾਜ਼ ਬੁਲੰਦ ਨਹੀਂ ਕਰ ਸਕਦੇ, ਅਸੀਂ ਖੜ੍ਹੇ ਹਾਂ। ਮਤਲਬ ਕਿ ਇਹ ਐਵੇਂ ਹੀ ਗੱਲ ਕਰ ਰਹੇ ਨੇ ਵੀ ਜਿਵੇਂ ਈਸਟ ਇੰਡੀਆ ਕੰਪਨੀ ਦੇ ਸਮੇਂ ਮਤਲਬ ਕਿ ਉਹ ਫੌਜ ਕਰਦੀ ਸੀਗੀ, ਇਹ ਉਸੇ ਤਰ੍ਹਾਂ ਮਤਲਬ ਕਿ RSS BJP ਸਰਕਾਰ ਦੇ ਲਈ ਵਰਕਿੰਗ ਕਰ ਰਹੀ ਹੈ। ਉਹ ਸਾਰਾ ਕੁਝ ਉਵੇਂ ਦਾ ਹੈਗਾ ਕਿ ਇਹ ਇੱਕ ਦੀਵਾਰ ਬਣ ਕੇ ਇਹ ਉਸ ਗੱਲ ਨੂੰ ਸੁਚਾਰੂ ਰੂਪ ਦੇ ਨਾਲ ਕਰਨੇ, ਕਿਉਂਕਿ ਉਹਨਾਂ ਦੇ ਵੀ ਬੱਚੇ ਪੜ੍ਹਨੇ ਨੇ ਇੱਥੇ, ਕਿਉਂਕਿ ਐਜੂਕੇਸ਼ਨ ਦਾ ਜਿਹੜਾ ਸਤਰ ਹੈ ਤੁਸੀਂ ਦੇਖੋ ਵੀ ਕਿੰਨਾ ਮਹਿੰਗਾ ਹੋ ਗਿਆ। ਇੱਕ ਇਹ ਬਿਜ਼ਨਸ ਦੇ ਵਿੱਚੋਂ ਮਤਲਬ ਕਿ ਇੱਕ ਤਰ੍ਹਾਂ ਦੇ ਇੱਕ ਐਜੂਕੇਸ਼ਨ ਮਾਫੀਆ ਜਿਹੜਾ ਪੂਰਾ ਚਾਹੁੰਦਾ ਵੀ ਇਸ ਦੇ ਉੱਪਰ ਕਬਜ਼ਾ ਹੋਵੇ।
ਉਹ ਤਾਂ ਕਹਿੰਦੇ ਫਿਊਚਰ ਖਤਮ ਕਰ ਦੂੰ ਤੇਰੇ ਵਰਗੇ, ਕਹਿੰਦੇ ਮੇਰੇ ਕੋਲ ਆਉਂਦੇ ਆ ਵੈਰੀਫਿਕੇਸ਼ਨ ਦੇ ਲਈ, ਮਿੰਨਤਾਂ ਕਰਦੇ ਨੇ, ਫਿਰ ਤੇਰਾ ਫਿਊਚਰ ਖਤਮ ਹੁੰਦਾ। ਮੈਂ ਦੇਖੀ ਵੀ ਬੜਿਆਂ ਦੇ ਕਹਿੰਦੇ ਜਿਹਨਾਂ ਦਾ ਫਿਊਚਰ ਖਤਮ ਹੋਏ ਨੇ ਕਹਿੰਦੇ।
ਉਹ ਸਮਾਂ ਤੈਅ ਕਰਦਾ ਕਿ ਕਿਸੇ ਦਾ ਫਿਊਚਰ ਬਣੂਗਾ ਕਿ ਨਹੀਂ ਬਣੂਗਾ, ਪਰ ਉਹਨੇ ਇੱਕ ਗੱਲ ਦੱਸਦਾ ਵੀ ਤੂੰ RSS ਦਾ ਗੁਲਾਮ ਹੈ।
ਠੀਕ ਹੈ, ਰਣਜੀਤ ਜੀ ਦੇ ਨੇ, ਇਹ ਵੀ ਕਿਸਾਨ ਆਗੂ ਨੇ, ਇੱਥੇ ਪਹੁੰਚੇ ਨੇ। ਉਹ ਵੀਡੀਓ ਦੇਖੀ, ਕੀ ਲੱਗਿਆ ਪਹਿਲਾਂ ਤਾਂ ਤੁਹਾਨੂੰ? ਤੁਸੀਂ ਜਿਸ ਤਰੀਕੇ ਦੇ ਨਾਲ ਇਹ ਤਸਵੀਰਾਂ ਦੇਖਦੇ ਹੋ ਕਿ ਨੌਜਵਾਨ ਪ੍ਰੋਟੈਸਟ ਕਰਦੇ ਨੇ, ਤੁਸੀਂ ਵੀ ਹਾਲਾਂਕਿ ਪ੍ਰੋਟੈਸਟ ਕਰਦੇ ਹੋ, ਬੜਾ ਪੀਸਫੁਲੀ ਹੁੰਦੇ ਆ ਪ੍ਰੋਟੈਸਟ, ਹਰ ਇੱਕ ਨੂੰ ਹੱਕ ਹੈ, ਆਜ਼ਾਦ ਦੇਸ਼ ਦੇ ਵਿੱਚ ਰਹਿ ਰਹੇ ਆ। ਕੀ ਲੱਗਿਆ ਤੁਹਾਨੂੰ ਕਿ ਉਹ ਕੀ ਕਹਿਣਾ ਚਾਹ ਰਹੇ ਸੀ SHO ਸਾਹਿਬ?
ਉਹ ਡਰਾਉਣਾ ਚਾਹ ਰਹੇ ਸੀਗੇ, ਉਹਨਾਂ ਦੇ ਪਿੱਛੇ ਸੰਘ ਦੀ ਤੇ ਉਹ ਜਿਹੜੀ ਤਾਕਤ ਹੈਗੀ ਉਹ ਕੰਮ ਕਰ ਰਹੀ ਹੈ। ਉਹ ਇੱਕ ਤਰੀਕੇ ਨਾਲ ਭੈ ਪੈਦਾ ਕਰਨਾ ਚਾਹੁੰਦੇ ਸੀਗੇ। ਪਰ ਮੈਂ ਦੱਸਣਾ ਚਾਹੁੰਦਾ ਵੀ ਇੱਕ ਸਪਰਿੰਗ ਨੂੰ ਨੱਪਣ ਦੀ ਅੰਤ ਹੁੰਦਾ। ਸਪਰਿੰਗ ਫੁੱਲ ਨੱਪਿਆ ਜਾਵੇ ਫਿਰ ਇਹਨੇ ਜ਼ੋਰ ਨਾਲ ਛੁੱਟਦਾ, ਕੰਟਰੋਲ ਨਹੀਂ ਹੁੰਦਾ। ਇਹ ਨਰਸਰੀ ਹੈ, ਇਹ ਭਾਰਤ ਦਾ ਭਵਿੱਖ ਹੈ, ਪੰਜਾਬ ਦਾ ਭਵਿੱਖ ਹੈ। ਮੈਂ ਖੁਦ ਇੱਥੋਂ ਦਾ ਐਕਸ ਸਟੂਡੈਂਟ ਹਾਂ, ਮੈਂ ਚੰਡੀਗੜ੍ਹ ਪੜ੍ਹਿਆ ਹੋਇਆ। ਮੈਨੂੰ ਬਹੁਤ ਦੁੱਖ ਹੋਇਆ ਜਦ ਕਿ ਇਹੋ ਜਿਹੇ ਜਿਹੜੇ ਹੈਗੇ ਆ ਸਾਡੇ, ਇਹ ਪਬਲਿਕ ਸਰਵੈਂਟ ਹੈ, ਇਹ ਜਨਤਾ ਦੇ ਨੌਕਰ ਹੈ, ਇਹਨਾਂ ਵਿੱਚ ਅਫਸਰੀ ਭਰ ਗਈ ਹੈ, ਇਹ ਮਾਲਕ ਬਣਨ ਲੱਗ ਗਏ ਆ। ਇਹਨਾਂ ਦੇ ਦਿਮਾਗਾਂ 'ਚ ਮਾਲਕੀ ਕੱਢਣੀ ਪੈਣੀ ਆ, ਇਹਨੂੰ ਦੱਸਣਾ ਪੈਣਾ ਵੀ ਤੂੰ ਸੀਟ ਤੇ ਬੈਠਾ, ਤੇਰਾ ਘਰ ਮੇਰੇ ਟੈਕਸ ਨਾਲ ਚੱਲਦਾ, ਤੈਨੂੰ ਤਨਖਾਹ ਮੈਂ ਦਿੰਦਾ, ਤੈਨੂੰ ਤਨਖਾਹ ਨਾ ਮੋਦੀ ਦਿੰਦਾ ਨਾ bhagwantman ਦਿੰਦਾ ਹੈਗਾ। ਤੇ ਪਰ ਦੁੱਖ ਵਾਲੀ ਗੱਲ ਇਹ ਹੈ ਵੀ ਮਾੜਾ ਜਿਹਾ ਡਰਾਮਾ ਹੋਇਆ ਉੱਥੇ ਸੰਸਦ ਵਿੱਚ, ਰਾਹੁਲ ਗਾਂਧੀ 307 ਲਾਉਣੀ ਆ। ਜਗਜੀਤ ਸਿੰਘ ਡੱਲੇਵਾਲ ਸਾਹਿਬ ਤਿਲ ਤਿਲ ਮਰ ਰਹੇ ਆ, ਉਹਦੀ 307 ਕਿਤੇ ਲੱਗੂਗੀ? ਸ਼ੁਭ ਕਰਨ ਸ਼ਹੀਦ ਹੋਇਆ, ਕਿਹਦੀ ਗੋਲੀ ਚੱਲੀ? ਅਨਿਲ ਵਿਜ ਦੀ ਗੋਲੀ ਚੱਲੀ, ਉਹਦੇ 307 ਕੌਣ ਦਰਜ ਕਰੂਗਾ? ਲਖੀਮਪੁਰ ਖੀਰੀ ਦਾ ਨਿਆਂ ਵਿੱਚ ਰੌਲਾ ਫਿਰਦਾ ਹੈਗਾ, ਉਹਨਾਂ ਤੇ ਕਾਰਵਾਈ ਕੌਣ ਕਰੂਗਾ? ਸੋ ਜਿੰਨਾ ਮਰਜ਼ੀ ਕਰ ਲੈਣ ਲੁੰਬੜ ਚਲਾ ਚੱਲ ਲੈਣ, ਨਾ ਪੰਜਾਬ ਦਾ ਕਿਸਾਨ, ਨਾ ਦੇਸ਼ ਦਾ ਕਿਸਾਨ, ਨਾ ਮਜ਼ਦੂਰ, ਨਾ ਵਿਦਿਆਰਥੀ, ਕੋਈ ਵੀ ਘਰੇ ਬਹਿਣ ਵਾਲਾ ਨਹੀਂਗਾ। ਲੜਾਂਗੇ, ਅੰਤ ਤੱਕ ਲੜਾਂਗੇ, ਜਿੱਤ ਕਰਾਵਾਂਗੇ।
ਤੁਹਾਨੂੰ ਕੀ ਲੱਗਦਾ ਜੋ ਵਤੀਰਾ ਸੀਗਾ ਕੱਲ੍ਹ ਉਹ SHO ਦਾ ਠੀਕ ਸੀਗਾ, ਉਹ ਸਹੀ ਕਰ ਰਹੇ ਸੀਗੇ ਆਪਣੀ ਥਾਂ ਦੇ ਉੱਤੇ, ਜਿਸ ਤਰੀਕੇ ਨਾਲ ਵਿਦਿਆਰਥੀ ਨੂੰ ਕਹਿੰਦੇ ਨਜ਼ਰ ਆ ਰਹੇ ਸੀ ਕਿ ਜਿਹੜੀਆਂ ਗੱਲਾਂ ਕਹਿ ਰਹੇ ਸੀਗੇ ਠੀਕ ਸੀਗੇ ਆਪਣੇ ਥਾਂ 'ਤੇ?
ਮੇਰੇ ਖਿਆਲ ਐਦੋਂ ਨਿੰਦਣਯੋਗ ਕੋਈ ਵਤੀਰਾ ਹੋ ਨਹੀਂ ਸਕਦਾ।
ਇੱਕ ਸਟੂਡੈਂਟ ਉੱਤੇ ਇਸ ਤਰੀਕੇ ਨਾਲ ਤੈਨੂੰ ਪਾੜ ਕੇ ਰੱਖ ਦਿਆਂਗਾ, ਤੇਰਾ ਫਿਊਚਰ ਖਰਾਬ ਕਰ ਦਿਆਂਗਾ। ਉਹ ਕਮਲਿਆ, ਜੋ ਤੂੰ ਪੜ੍ਹਦਾ ਸੀਗਾ, ਤੂੰ ਇਹ ਯੂਨੀਵਰਸਿਟੀਆਂ ਸੀਗੀਆਂ ਤਾਂ ਹੀ ਪੜ੍ਹਿਆ। ਮੈਨੂੰ ਨਹੀਂ ਪਤਾ ਕਿੰਨੇ ਕੁ ਅਮੀਰ ਬਾਪ ਦਾ ਬੇਟਾ ਉਹ। ਮੇਰੇ ਦੋ ਬੱਚੇ ਪੜ੍ਹਦੇ ਆ, ਮੈਨੂੰ ਪਤਾ ਫੀਸਾਂ ਭਰਨੀਆਂ ਕਿੰਨੀਆਂ ਔਖੀਆਂ ਹੈਗੀਆਂ। ਮੈਂ ਇੱਥੇ ਪੜ੍ਹਿਆ, ਮੇਰੇ ਬਾਪੂ ਨੂੰ ਪਤਾ ਨਹੀਂ ਲੱਗਿਆ ਕਿ ਫੀਸ ਬਹੁਤ ਨੋਮੀਨਲ ਸੀਗੀ। ਹੁਣ ਮੇਰੇ ਬੱਚੇ ਪ੍ਰਾਈਵੇਟ ਪੜ੍ਹ ਰਹੇ ਆ, ਹੁਣ ਉਹ ਤੇ ਮੇਰੇ ਫੀਸਾਂ ਭਰਦਾ ਕਮਲਾ ਹੋ ਜਾਂਦਾ। ਇਹੋ ਜਿਹੇ ਬੜੇ ਸੰਘ ਪਰਿਵਾਰ ਹੈ, ਬੜੇ ਇਹੋ ਜਿਹੇ ਮਿਡਲ ਕਲਾਸ ਪਰਿਵਾਰ ਹੈ ਜਿਨ੍ਹਾਂ ਦੇ ਬੱਚਿਆਂ ਦਾ ਭਵਿੱਖ ਖਰਾਬ ਹੋ ਜਾਣਾ ਅਗਰ ਇਹੋ ਯੂਨੀਵਰਸਿਟੀ ਦਾ ਪ੍ਰਾਈਵੇਟਾਈਜੇਸ਼ਨ ਹੋ ਗਿਆ। ਤੇ ਇੱਕ ਤੁਹਾਨੂੰ ਨਵੀਂ ਗੱਲ ਦੱਸਦਾ, ਇਸ ਯੂਨੀਵਰਸਿਟੀ ਕੈਂਪਸ ਵਿੱਚ ਇੱਕ ਅੰਕੁਰ ਸਕੂਲ ਹੈ ਜਿਹਦੇ ਵਿੱਚ ਬੱਚੇ ਪੜ੍ਹਦੇ ਹੈਗੇ, ਸਟਾਫ ਦੇ 50% ਉਹਨਾਂ ਨੂੰ ਫੀਸ ਮਾਫ ਮਿਲਦੀ ਹੈਗੀ ਆ। ਵੀਸੀ ਨੇ ਸੈਨੇਟ ਨੂੰ ਰੂਲ ਆਊਟ ਕਰਦੇ ਹੋਏ ਅੰਕੁਰ ਸਕੂਲ ਨੂੰ ਪ੍ਰਾਈਵੇਟ ਕਰਤਾ ਤੇ ਉਹਨਾਂ ਦੇ ਅਭਿਭਾਵਕਾਂ ਦੇ ਘਰੇ ਸਪੈਸ਼ਲ ਲੈਟਰ ਕੱਢਿਆ ਵੀ ਜਿਹੜੀ 50% ਫੀਸ ਮਾਫ ਆ, ਉਹ ਫੀਸ ਜਮ੍ਹਾਂ ਕਰਾਈ ਜਾਵੇ। ਇਹ ਜਾਣੀ ਕਿ ਪ੍ਰਾਈਵੇਟਾਈਜੇਸ਼ਨ ਸ਼ੁਰੂ ਹੋ ਚੁੱਕਿਆ ਹੈ ਤੇ ਇਹ ਦੁਬਾਰਾ ਜਿਹੜਾ ਅੰਕੁਰ ਤੋਂ ਯੂਨੀਵਰਸਿਟੀ ਲਾਗੂ ਕਰਨਾ ਇਹਨਾਂ ਨੇ।
ਬਿਲਕੁਲ, ਇਹ ਚੀਜ਼ਾਂ ਨੂੰ ਕਿਵੇਂ ਸੁਧਾਰਿਆ ਜਾਏਗਾ? ਜਿਸ ਤਰੀਕੇ ਦੇ ਨਾਲ ਅੱਜ ਮੀਟਿੰਗ ਹੋਈ, ਤੁਸੀਂ ਪਹੁੰਚੇ, ਕਿਸਾਨ ਆਗੂ ਪਹੁੰਚੇ, ਹੋਰ ਵੀ ਸਿਆਸੀ ਲੀਡਰਾਂ ਨੂੰ ਕਿਹਾ ਸੀਗਾ, ਹੱਲ ਕਿਵੇਂ ਹੋਏਗਾ?
ਦੇਖੋ, ਵਕਤ ਲੱਗ ਸਕਦਾ, ਸਮਾਂ ਲੱਗ ਸਕਦਾ, ਇਹ 'ਚ ਕੋਈ ਵੱਡੀ ਗੱਲ ਨਹੀਂ ਗੀ। ਪਿਛਲੀ ਵਾਰੀ ਜਦੋਂ ਵੱਡਾ ਅੰਦੋਲਨ ਚੱਲ ਰਿਹਾ ਸੀਗਾ, ਕਿਸਾਨ ਅੰਦੋਲਨ, ਉਦੋਂ ਕਹਿੰਦੇ ਮੋਦੀ ਹੈ ਤਾਂ ਮੁਮਕਿਨ ਹੈ, ਮੋਦੀ ਹੈ ਕਿ ਮਾਨਤਾ ਨਹੀਂ। ਅਸੀਂ ਇੱਕ ਹੀ ਗੱਲ ਕਹਿੰਦੇ ਸੀਗੇ ਵੀ ਮੋਦੀ ਹਮਕੋ ਜਾਣਤਾ ਨਹੀਂ, ਮਨਵਾ ਕੇ ਛੋੜेंगे। ਤੇ ਅੰਤ ਬੰਦ ਮੋਦੀ ਨੇ ਦੇਸ਼ ਤੋਂ ਮਾਫੀ ਮੰਗ ਕੇ ਤਪੱਸਿਆ ਦੀ ਕਮੀ ਕਹਿ ਕੇ ਤੇ ਕਾਨੂੰਨ ਵਾਪਸ ਲਏ ਸੀਗੇ। ਉਸੇ ਤਰੀਕੇ ਨਾਲ ਸਮਾਂ ਲੱਗ ਸਕਦਾ ਹੈ, ਪਰ ਸੱਚ ਤੇ ਹੱਕ ਦੀ ਲੜਾਈ ਕਦੀ ਪਰਾਜਿਤ ਨਹੀਂ ਹੁੰਦੀ, ਪੇਸ਼ੇਵਰ ਹੋ ਸਕਦੀ ਹੈ।
ਬਿਲਕੁਲ, ਬਹੁਤ ਸ਼ੁਕਰੀਆ। ਰਣਜੀਤ ਰਾਜੂ ਜੀ ਸੀਗੇ ਸਾਡੇ ਨਾਲ, ਗੱਲਬਾਤ ਕੀਤੀ ਹੈ ਤੇ ਜਿਸ ਤਰੀਕੇ ਦੇ ਨਾਲ ਅੱਜ ਯੂਨੀਵਰਸਿਟੀ ਦੇ ਵਿੱਚ ਮੀਟਿੰਗ ਹੋਈ, ਉਸ ਨੂੰ ਲੈ ਕੇ ਕਾਫੀ ਸਾਰੇ ਫੈਸਲੇ ਕੀਤੇ ਗਏ। ਇਹ ਉਹੀ ਥਾਂ ਹੈ ਜਿੱਥੇ ਕੱਲ੍ਹ ਦਾ ਵੀਡੀਓ ਇੱਕ ਬੜਾ ਵਾਇਰਲ ਹੋਇਆ ਸੀਗਾ, ਉੱਥੇ ਨੌਜਵਾਨਾਂ ਦੇ ਵਿੱਚ ਨਾਰਾਜ਼ਗੀ ਵੀ ਸੀਗੀ ਤੇ ਅੱਜ ਇਕੱਠੇ ਹੋਏ ਸੀਗੇ। ਤੇ ਇਹ ਤਸਵੀਰ ਜਿਹੜੀ ਹੈ ਤੁਸੀਂ ਪਹਿਲਾਂ ਦੇਖੀ ਹੈ ਕਿ ਹੁਣ ਪਿੱਛੇ ਵੀ ਤਸਵੀਰ ਦੇਖ ਰਹੇ ਹੋ ਤੇ ਇੱਥੇ ਖੜੇ ਹੋਏ ਨੇ, ਗੱਲਬਾਤ ਕਰ ਰਹੇ ਨੇ, ਕਿਉਂਕਿ ਕੱਲ੍ਹ ਜਿਹੜਾ ਵਤੀਰਾ ਸੀਗਾ SHO ਸਾਹਿਬ ਦਾ, ਉਸ ਨੂੰ ਲੈ ਕੇ ਜਿਹੜਾ ਹੁਣ ਕੋਰਟ ਦੇ ਵੱਲ ਮੂਵ ਹੋਣਗੇ, ਪਟੀਸ਼ਨ ਪਾਈ ਜਾਏਗੀ ਜਿਸ ਦੇ ਵਿੱਚ ਉਹ ਦੱਸਿਆ ਜਾਏਗਾ ਕਿ ਕੀ ਵਧੀਕੀ ਜਿਹੜੀ ਸਾਡੇ ਨੌਜਵਾਨਾਂ ਨਾਲ ਕੀਤੀ ਗਈ ਹੈ। ਰਿਮਲ ਬਈ ਨੇ ਸੱਤ ਤੋਂ ਬਈ ਅੱਜ ਜਿਹੜੀਆਂ ਮੀਟਿੰਗ ਹੋਈ ਹੈ ਤੁਹਾਡੀ, ਜਿਸ ਦੇ ਵਿੱਚ ਤਿੰਨ ਚੀਜ਼ਾਂ ਰੱਖੀਆਂ ਗਈਆਂ ਨੇ ਮੇਨ ਤੌਰ ਤੇ। ਇੱਕ ਪਹਿਲੀ ਹੈ ਜਿਹੜੀ SHO ਦੇ ਖਿਲਾਫ ਪਟੀਸ਼ਨ, ਦੂਜਾ ਹੈ ਕਿ ਪੰਜਾਬ ਲੈਵਲ ਦੀ ਇੱਕ ਜਿਹੜੀ ਹੈ ਜਥੇਬੰਦੀ ਬਣਾਈ ਜਾਏਗੀ ਜੋ ਸਾਰੀ ਚੀਜ਼ ਨੂੰ ਹੈਂਡਲ ਕਰੇਗੀ। ਤੇ ਇਹ ਚੀਜ਼ਾਂ ਨੂੰ ਕਿਵੇਂ ਡੀਲ ਕੀਤਾ ਜਾਏਗਾ, ਖਾਸ ਤੌਰ ਤੇ SHO Narinder Singh ਹੋਰਾਂ?
ਉਹਦੇ 'ਚ ਸਭ ਤੋਂ ਪਹਿਲਾਂ ਤੇ ਕੁਸ਼ਲਪਾਲ ਸਿੰਘ ਜੀ ਨੇ, ਸਰਦਾਰ ਸਿਮਰਨਜੀਤ ਸਿੰਘ ਮਾਨ ਉਹਨਾਂ ਦੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਤੋਂ, ਉਹਨਾਂ ਨੇ ਜ਼ਿੰਮੇਵਾਰੀ ਲਈ ਆ। ਉਹਨਾਂ ਨੇ ਜਿਵੇਂ ਦੱਸਿਆ ਸੀਗਾ ਵੀ ਪਿਛਲੇ 20-30 ਸਾਲਾਂ ਤੋਂ ਮਾਨ ਸਾਹਿਬ ਵੀ ਜਿਹੜਾ ਪੁਲਿਸ ਐਕਸੈਸ ਨੂੰ ਲੈ ਕੇ ਵੀ ਉਹਨਾਂ ਨੇ ਜਿਹੜਾ ਕੰਮ ਕੀਤਾ ਆ, ਜਿਹਦੇ ਕਰਕੇ ਮਤਲਬ ਵੀ ਅੱਜ ਜਿਹੜੀ ਪੁਲਿਸ ਦੀ ਦਖਲਅੰਦਾਜ਼ੀ, ਰਿਪਰੈਸ਼ਨ ਜਿਹੜਾ ਉਹਨਾਂ ਨੂੰ ਲੈ ਕੇ ਜਾਂ ਪੰਜਾਬ ਦੇ ਉੱਥੇ ਲੈ ਕੇ ਘਟਿਆ, ਉਹਦਾ ਕਾਰਨ ਆ ਵੀ ਉਹਨਾਂ ਨੇ ਪਟੀਸ਼ਨ ਪਾਈ ਆ। ਉਸ ਬਿਹਾਫ 'ਤੇ ਉਹਨਾਂ ਨੇ ਸਾਨੂੰ ਇਹ ਸੁਜੈਸ਼ਨ ਦਿੱਤੀ ਆ ਵੀ ਤੁਸੀਂ ਵੀ ਇਸ ਤਰ੍ਹਾਂ ਦੀ ਪਟੀਸ਼ਨ ਪਾਓ ਜਿਹਦੇ 'ਚ ਉਹਨਾਂ ਦਾ ਲੀਗਲ ਸੈੱਲ ਜਿਹੜਾ ਸਾਡੀ ਪੂਰੀ ਹੈਲਪ ਕਰੂਗੀ।
ਇਹ ਤੇ ਉਹਨਾਂ ਦੇ ਉਹਦੇ ਲੈਵਲ ਤੇ ਹੋ ਗਈ। ਦੂਜਾ ਸਟੂਡੈਂਟ ਵੀ ਜਿਹੜਾ ਆਪਣੇ ਲੈਵਲ ਤੇ ਮਤਲਬ ਵੀ ਡੀਜੀਪੀ ਨੂੰ, ਗਵਰਨਰ ਨੂੰ ਤੇ ਐਸਐਸਪੀ ਨੂੰ, ਵੀ ਜਿਨ੍ਹਾਂ ਦੀ ਜੁਰੀਡਿਕਸ਼ਨ 'ਚ ਇਹ ਹੁੰਦੇ ਨੇ, ਉਹਨਾਂ ਤੇ ਕਰਨਗੇ ਵੀ ਮਤਲਬ ਯੂਨੀਵਰਸਿਟੀ 'ਚ ਹੋ ਕੀ ਰਿਹਾ। ਡੀਐਸਪੀ ਗੁਰਮੁਖ ਸਿੰਘ ਹੁੰਦਾ, ਉਹ ਕਹਿੰਦਾ ਬੱਚਿਆਂ ਤੇ ਗੋਲੀਆਂ ਮਾਰਾਂਗੇ। ਉਹ ਤੋਂ SHO Narinder Patial ਹੁੰਦਾ, ਉਹ ਕਹਿੰਦਾ ਤੁਹਾਡੇ ਕੈਰੀਅਰ ਬਰਬਾਦ ਕਰਾਂਗੇ। ਯੂਨੀਵਰਸਿਟੀ ਬੱਚਿਆਂ ਤੇ 14 ਬੱਚਿਆਂ ਤੇ FIR ਦੇ ਰਹੀ ਆ, 7 ਜਥੇਬੰਦੀਆਂ ਤੇ ਸਿਵਲ ਸੂਟ ਲਾ ਰਹੀ ਆ। ਮਤਲਬ ਯੂਨੀਵਰਸਿਟੀਆਂ 'ਚ ਤਾਂ ਅਸੀਂ ਫਿਊਚਰ ਬਣਾਉਣਾ ਸੀ, ਡੈਮੋਕ੍ਰੇਸੀ ਦੀ ਗੱਲ ਇੱਥੇ ਕਰਨੀ ਸੀ, ਜਿਹੜੀ ਸਾਨੂੰ ਤੁਸੀਂ ਪੋਲੀਟੀਕਲ ਸਾਇੰਸ 'ਚ, ਜਿਹੜੀ ਸਾਨੂੰ ਲਾਅ 'ਚ ਜਾਂ ਹਿਊਮਨ ਰਾਈਟਸ 'ਚ ਤੁਸੀਂ ਪੜ੍ਹਾ ਰਹੇ ਹੋ, ਉਹੀ ਗੱਲ ਜਦੋਂ ਅਸੀਂ ਇੱਥੇ ਅਸਰਟ ਕਰ ਰਹੇ ਹਾਂ ਤੇ ਤੁਸੀਂ ਤਾਂ ਸਾਡਾ ਫਿਊਚਰ ਬਰਬਾਦ ਕਰ ਰਹੇ ਹੋ। ਵੀ ਇਹ ਇਹਨਾਂ ਨੂੰ ਸੋਚਣ ਦੀ ਗੱਲ ਆ।
ਬਿਲਕੁਲ ਬਾਈ, ਕੱਲ੍ਹ ਬੜੀਆਂ ਵੱਖਰੀਆਂ ਤਸਵੀਰਾਂ ਸੀਗੀਆਂ। ਇੱਕ ਇਹ ਵੀ ਸਵਾਲ ਸੀਗਾ ਕਿ ਇਹ ਯੂਨੀਵਰਸਿਟੀ ਸਟੂਡੈਂਟਸ ਨੂੰ ਇੱਕ ਡਿਗਰੀ ਦੇ ਕੇ ਤੋਰਦੀ ਹੈ ਕਿ ਉਹਨਾਂ ਦੇ ਹੱਥ ਦੇ ਵਿੱਚ ਡਿਗਰੀ ਹੋਏਗੀ, ਉਹ ਚੰਗੇ ਮੁਕਾਮ 'ਤੇ ਜਾਣਗੇ, ਕੋਈ ਅਫਸਰ ਲੱਗੇਗਾ, ਕੋਈ ਡਾਕਟਰ ਲੱਗੇਗਾ, ਕੋਈ ਕਿਤੇ ਹੋਰ ਭਰਤੀ ਹੋਏਗਾ। ਕੀ ਲੱਗਦਾ ਕਿ ਉਹ ਕੱਲ੍ਹ ਵਾਲੀ ਡਿਗਰੀ ਕੁਛ ਹੋਰ ਮਿਲਦੀ ਸੀਗੀ ਉਸ ਨੌਜਵਾਨ ਨੂੰ, ਜੇ ਕਿਤੇ ਨਾ ਕਿਤੇ ਉਹਨਾਂ ਦੇ ਹੱਥ ਦੇ ਵਿੱਚੋਂ ਕੁਛ ਹੋਰ ਗੱਲ ਹੋ ਜਾਂਦੀ ਤਾਂ ਉਹ ਕੁਛ ਹੋਰ ਹੀ ਬਣ ਜਾਣਾ ਸੀਗਾ?
ਮੈਂ ਤੁਹਾਨੂੰ ਦੱਸ ਰਿਹਾ, ਮੈਂ ਆਪਦੀ ਐਗਜ਼ਾਮਪਲ ਦਿੰਦਾ ਆ। ਕੱਲ੍ਹ ਮੈਨੂੰ ਲੈਬ 'ਚੋਂ ਚੱਕਿਆ ਆ ਤੇ ਮੇਰਾ ਮਤਲਬ ਥੀਸਿਸ ਸਬਮਿਸ਼ਨ ਦਾ ਕੰਮ ਚੱਲ ਰਿਹਾ। ਮੈਂ ਹੁਣ ਜੇ ਮਤਲਬ ਕੱਲ੍ਹ ਨੂੰ ਸੋਮਵਾਰ ਨੂੰ ਸਬਮਿਸ਼ਨ ਕਰਾ ਕੇ ਮੰਗਲਵਾਰ ਨੂੰ ਜਾਂਦਾ ਤੇ ਇੱਥੋਂ ਦੀ ਡਿਗਰੀ ਇਕੱਲੀ ਨਹੀਂ ਮੈਂ ਲੈ ਕੇ ਜਾ ਰਿਹਾ, ਇੱਥੋਂ ਦੀ ਮੈਂ 2 ਮਹੀਨਿਆਂ ਦੀ ਹਰਾਸਮੈਂਟ ਜਿਹੜੀ ਇੱਥੇ ਠੰਡ 'ਚ ਅਸੀਂ ਪਏ ਆ, ਉਸ ਤੋਂ ਇਲਾਵਾ FIR 2, ਇੱਕ ਬੇਲੇਬਲ ਤੇ ਇੱਕ ਨੋਨ ਬੇਲੇਬਲ ਉਹ ਲੈ ਕੇ ਜਾ ਰਿਹਾ। ਉਸ ਤੋਂ ਇਲਾਵਾ ਪੁਲਿਸ ਕੇਸ ਜਿਹੜਾ ਸਿਵਲ ਕੋਰਟ ਸਾਡੇ ਤੇ ਜਥੇਬੰਦੀ 'ਤੇ ਲਾਇਆ, ਜਿਹਦੇ 'ਚ ਮੈਂ ਵੀ ਹੈਗਾ, ਉਹ ਲੈ ਕੇ ਜਾ ਰਿਹਾ। ਉਸ ਤੋਂ ਬਾਅਦ ਟੈਗਿੰਗ ਜਿਹੜੀ ਅਣਗਿਣਤ ਤਰ੍ਹਾਂ ਦੀ ਵੀ ਇਹ ਇੱਦਾਂ ਦੇ ਨੇ, ਜਿਹਦੇ 'ਚ ਰਾਤ ਨੂੰ ਗੱਡੀਆਂ ਵਾਲੇ ਆਉਂਦੇ ਨੇ, ਉਹ ਹਿੰਦੂ ਰਾਸ਼ਟਰ ਜਿੰਦਾਬਾਦ, ਤੁਸੀਂ ਖਾਲਿਸਤਾਨੀ ਮੁਰਦਾਬਾਦ, ਇਹੋ ਜਿਹੀ ਬ੍ਰੈਂਡਿੰਗ ਜਿਹੜੀ ਕਰ ਰਹੇ ਵੀ ਹੋਰ ਤਰ੍ਹਾਂ ਤਰ੍ਹਾਂ ਦੇ ਇਹ ਸਾਰੀਆਂ ਚੀਜ਼ਾਂ ਲੈ ਕੇ ਜਾ ਰਹੇ ਹਾਂ। ਔਰ ਇਹੀ ਅੱਜ ਦੇ ਤਰ੍ਹਾਂ ਦੇ ਸਟੂਡੈਂਟ ਜਿਹੜਾ ਮਤਲਬ ਵੀ ਲੈਬ ਤੋਂ ਬਾਹਰ ਕੋਈ ਵੀ ਕਿਸੇ ਵੀ ਤਰ੍ਹਾਂ ਦੀ ਚੂੰ ਕਰਦਾ, ਕੋਈ ਡੈਮੋਕ੍ਰੈਟਿਕ ਪਾਵਰ ਨੂੰ ਅਸਰਟ ਦੀ ਕਰ ਰਿਹਾ, ਉਹ ਇਹ ਅੱਜ ਲੈ ਕੇ ਜਾ ਰਿਹਾ ਇੱਥੇ।
ਬਿਲਕੁਲ ਰਣਵੀਰ ਬਾਈ, ਰਿਮਲ ਬਾਈ ਜਿਵੇਂ ਦੱਸ ਰਹੇ ਨੇ ਕਿ ਮੈਂ ਆਹ ਡਿਗਰੀਆਂ ਲੈ ਕੇ ਜਾ ਰਿਹਾ, ਹਾਲਾਂਕਿ ਸਟੂਡੈਂਟ ਆਉਂਦਾ ਇੱਥੇ ਪੜ੍ਹਨ ਦੇ ਲਈ, ਹੱਕਾਂ ਦੀ ਗੱਲ ਤਾਂ ਸਰਕਾਰਾਂ ਨੂੰ ਕਰਨੀ ਚਾਹੀਦੀ ਹੈ, ਪ੍ਰਸ਼ਾਸਨ ਨੂੰ ਕਰਨੀ ਚਾਹੀਦੀ ਹੈ, ਜੋ ਯੂਨੀਵਰਸਿਟੀ ਦਾ ਪ੍ਰਸ਼ਾਸਨ ਹੈ ਉਹਨੂੰ ਕਰਨੀ ਚਾਹੀਦੀ ਹੈ। ਪਰ ਜਿਵੇਂ ਇਹ ਕਹਿ ਰਹੇ ਨੇ ਕਿ ਆਹ ਲੈ ਕੇ ਜਾਣਾ, ਤੁਸੀਂ ਸੋਈ ਤੋਂ ਹੋ, ਸੋਈ ਦੇ ਉੱਤੇ ਬੜਾ ਟੈਗ ਲੱਗਦਾ ਕਿ ਗੈਂਗਸਟਰ ਨਿਕਲਦੇ ਰਹੇ ਨੇ, ਅਕਾਲੀ ਦਲ ਇਹਨਾਂ ਨੂੰ ਸ਼ਹਿ ਦਿੰਦਾ ਰਿਹਾ, ਇਹੋ ਜਿਹੇ ਟੈਗ ਲੱਗਦੇ ਨੇ। ਅੱਜ ਇਹ ਤਸਵੀਰਾਂ ਨੂੰ ਕਿਵੇਂ ਦੇਖਦੇ ਹੋ? ਕਿ ਲੱਗਦਾ ਕਿ ਅੱਜ ਜਾਣ ਕੇ ਇਹਨਾਂ ਦੇ ਮਨਾਂ ਦੇ ਵਿੱਚੋਂ ਚੀਜ਼ਾਂ ਪਾਈਆਂ ਜਾ ਰਹੀਆਂ?
ਨਹੀਂ ਵੇਖੋ, ਜਿਹੜੇ ਟੈਗ ਲਾਏ ਜਾ ਰਹੇ ਨਾ, ਇਹ ਬਿਲਕੁਲ ਮਨ ਘੜਤ ਹੈ। ਮੈਂ ਪੰਜਾਬ ਯੂਨੀਵਰਸਿਟੀ 'ਚ ਪਿਛਲੇ 11 ਸਾਲਾਂ ਤੋਂ ਪੜ੍ਹਦਾ, ਸਾਡੇ ਤੇ ਵਿਖਾਓ ਕੋਈ ਐਲੀਗੇਸ਼ਨ ਲਾ ਕੇ, ਪਹਿਲੇ ਦਿਨ ਤੋਂ ਪ੍ਰੋਟੈਸਟ ਦੇ ਵਿੱਚ ਨਾਲ ਡਟ ਕੇ ਖੜੇ ਆ, ਠੀਕ ਹੈ। ਦੂਜੀ ਗੱਲ, ਜਿਹੜਾ ਤੁਸੀਂ ਕਹਿ ਰਹੇ ਹੋ ਸਰਕਾਰਾਂ, ਸਰਕਾਰਾਂ ਦੀ ਨੀਤ ਦੇ ਵਿੱਚ ਤਾਂ ਹਮੇਸ਼ਾ ਖੋਟ ਹੈ। ਅੱਜ ਪੰਜਾਬ ਯੂਨੀਵਰਸਿਟੀ ਦੀ ਜਿਹੜੀ ਐਜੂਕੇਸ਼ਨ ਹੈ, ਇਹਦਾ ਪ੍ਰਾਈਵੇਟਾਈਜੇਸ਼ਨ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਵੇਖੋ, ਰਾਜ ਸਭਾ ਦੇ ਵਿੱਚ ਮੈਂਬਰ ਭੇਜਿਆ, ਸਰਕਾਰਾਂ ਦੋਵੇਂ ਜ਼ਿੰਮੇਵਾਰ ਆ, ਚਾਹੇ ਉਹ ਪੰਜਾਬ ਸਰਕਾਰ ਹੈ ਚਾਹੇ ਕੇਂਦਰ ਹੈ, ਕਿਉਂਕਿ ਜੇ ਕੇਂਦਰ ਦੀ ਸਰਕਾਰ ਨੇ ਰਾਜ ਸਭਾ ਮੈਂਬਰ ਭੇਜਿਆ ਐਜੂਕੇਸ਼ਨ ਫੀਲਡ ਨੂੰ ਲੈ ਕੇ, ਤੇ ਉਹ ਜਿਹੜੀ ਆਪਣੀ ਇੱਥੋਂ ਦੀ CU ਹੈ, ਪ੍ਰਾਈਵੇਟ ਯੂਨੀਵਰਸਿਟੀ ਹੈ, ਉਹਦਾ ਜਿਹੜਾ ਚਾਂਸਲਰ ਹੈ, ਉਹਦਾ ਚੇਅਰਮੈਨ ਹੈ, ਉਹਨੂੰ ਭੇਜਿਆ। ਤੇ ਪੰਜਾਬ ਸਰਕਾਰ ਦੀ ਗੱਲ ਕਰ ਲਈਏ, ਪੰਜਾਬ ਸਰਕਾਰ ਨੂੰ ਨਾ ਤਾਂ ਕੋਈ ਪਟਿਆਲਾ ਯੂਨੀਵਰਸਿਟੀ ਚੋਂ, ਨਾ ਪੰਜਾਬ ਯੂਨੀਵਰਸਿਟੀ ਚੋਂ ਕੋਈ ਵੀ ਪੜ੍ਹਿਆ ਲਿਖਿਆ ਜਿਹੜਾ ਪੰਜਾਬ ਪ੍ਰਸਤ ਹੈ, ਜਿਹੜਾ ਆਪਣੀ ਐਜੂਕੇਸ਼ਨ ਦੀ ਗੱਲ ਕਰਨ ਵਾਲਾ, ਉਹਨੂੰ ਰਾਜ ਸਭਾ ਦੀ ਨੁਮਾਇੰਦਗੀ ਨਹੀਂ ਦਿੱਤੀ। ਨੁਮਾਇੰਦਗੀ ਦਿੱਤੀ ਹੈ ਜਿਹੜੀ LPU private university ਹੈ। ਮਤਲਬ ਸਰਕਾਰਾਂ ਦਾ ਚਾਹੁੰਦੀਆਂ ਵੀ ਐਜੂਕੇਸ਼ਨ ਦਾ ਪ੍ਰਾਈਵੇਟਾਈਜੇਸ਼ਨ ਕੀਤਾ ਜਾਵੇ। ਕੀ ਪੰਜਾਬ ਸਰਕਾਰ ਨੇ ਜਿਹੜੇ ਗਵਰਨਮੈਂਟ ਕਾਲਜ ਹੈ ਇਹਨਾਂ ਨੂੰ ਖਤਮ ਕਰਨ ਦੀ ਸਾਜ਼ਿਸ਼ ਨਹੀਂ ਰਚੀ? ਪੰਜਾਬ ਦੇ ਗਵਰਨਮੈਂਟ ਕਾਲਜਾਂ ਨੂੰ ਸਾਜ਼ਿਸ਼ ਦੇ ਤਹਿਤ ਜਿਹੜਾ ਉਹਨਾਂ ਨੂੰ ਏਡਿਡ ਕਾਲਜ ਬਣਾਉਣ ਦੀ ਕੋਸ਼ਿਸ਼ ਕੀਤੀ ਹੈ। ਉਸ ਤੋਂ ਬਾਅਦ ਅੱਜ ਵੇਖ ਲਓ ਆਪਣੇ ਏਡਿਡ ਕਾਲਜ ਨੇ ਜਿਹੜੇ 60% ਪ੍ਰਿੰਸੀਪਲ ਤੋਂ ਬਿਨਾਂ ਚੱਲੀ ਜਾਂਦੇ ਆ। 64 ਗਵਰਨਮੈਂਟ ਕਾਲਜ ਨੇ ਆਪਣੇ, 50% ਕਾਲਜਾਂ ਦੇ ਵਿੱਚ ਆਪਣੇ ਵਾਈਸ ਚਾਂਸਲਰ ਨਹੀਂ ਹੈਗੇ। ਪਟਿਆਲਾ ਯੂਨੀਵਰਸਿਟੀ ਦੇ ਵਿੱਚ ਕੁੜੀਆਂ ਨੂੰ 3 ਦਿਨ ਜਿਹੜਾ ਹੋਸਟਲ ਦੇ ਵਿੱਚ ਨਹਾਉਣ ਵਾਸਤੇ ਪਾਣੀ ਨਹੀਂ ਮਿਲਿਆ ਤੇ ਜਿਹੜਾ ਉੱਥੇ ਡਿਗਰੀਆਂ ਛਾਪਣ ਵਾਸਤੇ ਸ਼ਾਹੀ ਮੁੱਕ ਗਈ ਤੇ 2-2.5 ਸਾਲ ਹੋ ਗਏ ਪੰਜਾਬ ਸਰਕਾਰ ਪਟਿਆਲਾ ਯੂਨੀਵਰਸਿਟੀ ਦੇ ਵਿੱਚ ਪਰਮਾਨੈਂਟ ਵੀਸੀ ਨਹੀਂ ਲਾ ਸਕੀ। ਆ GNDU ਦਾ 2-2.5 ਸਾਲਾਂ ਬਾਅਦ ਮੈਨੂੰ ਲੱਗਦਾ 3 ਕੇ 4 ਦਿਨ ਹੋਏ ਆ ਹਾਲੇ ਵੀਸੀ ਲਾਇਆ। ਕਿੱਥੇ ਨੇ ਸਰਕਾਰਾਂ ਐਜੂਕੇਸ਼ਨ ਨੂੰ ਲੈ ਕੇ ਕਿੰਨੀਆਂ ਕੁ ਸੁਚੇਤ ਨੇ? ਇਹ ਜਿਹੜੀਆਂ ਮੈਂ ਤੁਹਾਨੂੰ ਉਦਾਹਰਨਾਂ ਦਿੱਤਾ ਇਹਨਾਂ ਤੋਂ ਸਪਸ਼ਟ ਹੋ ਜਾਂਦਾ।
ਬਈ ਜਿਵੇਂ ਇਹਨਾਂ ਨੇ ਦੱਸਿਆ ਕਿ ਮੀਟਿੰਗ ਦੇ ਵਿੱਚ ਸਾਡੀਆਂ ਗੱਲਾਂ ਹੋਈਆਂ ਨੇ ਕਿ ਪਹਿਲੀ ਇਹ ਹੈ ਕਿ ਕੋਰਟ ਦੇ ਵਿੱਚ ਜਾਵਾਂਗੇ, ਨਰਿੰਦਰ ਪਟਿਆਲ ਜਿਹੜੇ ਨੇ ਉਹਨਾਂ ਨੂੰ ਉੱਥੇ ਖਿੱਚਾਂਗੇ, ਪਟੀਸ਼ਨ ਪਾਈ ਜਾਊਗੀ। ਕਿਤੇ ਇਹ ਨਾ ਹੋਵੇ ਆਫ the record ਕਈ ਵਾਰੀ ਇਹ ਚੀਜ਼ਾਂ ਕਹਿ ਦਿੱਤੀਆਂ ਜਾਂਦੀਆਂ ਨੇ, ਕੋਈ ਗੱਲ ਨਹੀਂ ਕਰ ਲੈਣ, ਕਿੱਡਾ ਕਿੱਥੋਂ ਤੱਕ ਜਾਣਗੇ, ਕੋਰਟ ਤੱਕ ਜਾਣਗੇ, ਐਦੂ ਅੱਧਾ ਕੀ ਕਰ ਲੈਣਗੇ। ਇਹ ਹਾਸੋ ਹੀ ਨਹੀਂ ਰਹਿ ਜਾਏਗਾ ਕਿ ਜਾਂ ਫਿਰ ਇਹਨੂੰ ਚੰਗੀ ਤਰ੍ਹਾਂ ਹੀ ਇੱਕ ਵਾਰੀ ਕਿਆ ਕਰਾਇਆ ਜਾਏਗਾ ਕਿ ਵੀ ਹਾਂ ਨੌਜਵਾਨ ਇਸ ਤਰੀਕੇ ਨਾਲ ਹੈਗੇ ਜਿਉਂਦੇ?
ਮੈਂ ਕਹਿੰਦਾ ਵੀ ਜਿਹੜੇ ਅੱਜ ਮਤੇ ਪਾਸ ਕੀਤੇ ਗਏ ਆ ਇਹਨਾਂ ਨੂੰ ਹੂਬਹੂ ਲਾਗੂ ਕੀਤਾ ਜਾਏਗਾ। ਠੀਕ ਹੈ, ਉੱਥੇ ਕਿਸਾਨ ਜਥੇਬੰਦੀਆਂ ਦੇ ਵੀ ਆਗੂ ਆਏ ਨੇ, ਸਟੂਡੈਂਟ ਆਰਗੇਨਾਈਜੇਸ਼ਨ ਦੇ ਵੀ ਆਗੂ ਆਏ ਨੇ। ਉੱਥੇ ਜਿਹੜਾ ਮਤਾ ਪਾ ਕੇ ਅਸੀਂ ਉੱਥੇ ਅਰਦਾਸ ਕਰਕੇ ਉੱਠੇ ਆ, ਇਹ ਹੂਬਹੂ ਲਾਗੂ ਕੀਤੇ ਜਾਣਗੇ। ਇਹਨਾਂ ਨੂੰ ਅੰਤਿਮ ਆਪਦੇ ਜਿਹੜੀ ਰੂਪਰੇਖਾ ਦੇਣ ਵਾਸਤੇ ਜੋ ਵੀ ਸੰਭਵ ਕੋਸ਼ਿਸ਼ ਕਰਨੀ ਪਈ, ਜਿੰਨੀ ਵੀ ਐਫਰਟ ਲਾਉਣੀ ਪਈ ਲਾਵਾਂਗੇ, ਕਿਸੇ ਗੱਲੋਂ ਪਿਛਾਂਹ ਨਹੀਂ ਹਟਦੇ।
ਬਈ ਇਹ ਉਹ ਜਿਹੜਾ ਉਹਨੇ ਗਲਤੀ ਕੀਤੀ, ਉਹ ਗਲਤੀ ਦੀ ਪੁੱਠੀ ਗਿਣਤੀ ਸ਼ੁਰੂ ਮੰਨੀ ਹੈ ਜੋ ਪਟੀਸ਼ਨ ਪਾਈ ਜਾਏਗੀ ਉਸ ਚੀਜ਼ ਨੂੰ ਲੈ ਕੇ ਨਰਿੰਦਰ ਪਟਿਆਲ ਹੋਰਾਂ ਦੀ?
ਅਸੀਂ ਵੇਖੋ ਬਾਰ-ਬਾਰ ਨਾਮ ਲੈ ਰਹੇ, ਇਸੇ ਕਰਕੇ ਲੈ ਰਹੇ ਹਾਂ। ਇਹ ਜਦੋਂ ਤੁਸੀਂ ਮਤਲਬ ਉਹ ਕਿੱਥੋਂ ਬੋਲ ਰਿਹਾ ਆ, ਮਤਲਬ ਸਰਕਾਰੀ ਸ਼ਹਿ 'ਚ ਬੋਲ ਰਿਹਾ ਨਾ। ਬੰਦੇ ਕੀ ਕਰਦੇ ਆ, ਮਤਲਬ ਪਾਵਰ ਦੇ ਵਿੱਚ ਗੁੰਮ ਹੋ ਕੇ ਨਾ ਐਕਸ਼ਨ ਕਰਦੇ ਨੇ, ਪਰ ਜਦੋਂ ਬੰਦਾ ਟਾਰਗੇਟ ਹੁੰਦਾ ਨਾ, ਆਇਡੈਂਟੀਫਾਈ ਹੁੰਦਾ ਨਾ, ਫੇਰ ਬੈਕ ਫੁੱਟ ਤੇ ਹੁੰਦੇ ਆ। ਉਹ ਗੁਰਮੁਖ ਸਿੰਘ ਨੇ ਧਮਕੀ ਦਿੱਤੀ ਸੀ ਨਾ ਗੋਲੀਆਂ ਚਲਾਉਣ ਦੀ, ਉਸ ਤੋਂ ਬਾਅਦ ਡਿਊਟੀ ਨਹੀਂ ਲੱਗੀ ਵੀ, ਉਸ ਤੋਂ ਬਾਅਦ ਰਿਟਾਇਰ ਹੋ ਗਿਆ ਪਰ ਆਇਆ ਨਹੀਂ ਆ। ਉਹ ਇੰਨੀ ਪਾਵਰ ਆ, ਜਦੋਂ ਬਾਈ ਨੇਮ ਤੁਸੀਂ ਬੰਦਿਆਂ ਨੂੰ ਆਇਡੈਂਟੀਫਾਈ ਕਰਦੇ ਹੋ ਵੀ ਇਹ ਕਲਪਰੇਟ ਆ ਜਿਹੜੇ ਇੱਦਾਂ ਧਮਕੀਆਂ ਦੇ ਰਹੇ। ਤੇ ਗੁਰਮੁਖ ਸਿੰਘ ਦੀ ਤਾਂ ਵੀਡੀਓ ਵੀ ਨਹੀਂ ਸੀਗੀ ਉਦੋਂ ਹੈਗੀ ਵੀ, ਪਰ ਉਹਨੂੰ ਪਤਾ ਸੀਗੀ ਵੀ ਮੈਂ ਇਹ ਗੱਲ ਕਹੀ ਆ ਤੇ ਚੁੱਪ ਕਰ ਗਿਆ। ਇਹਦੀ ਤਾਂ ਸ਼ਰੇਆਮ ਵੀਡੀਓ ਹੈਗੀ ਆ। ਸਾਡਾ ਤਾਂ ਫਰਜ਼ ਬਣਦਾ ਬਣਦਾ, ਇਹ ਲੋਕਾਂ ਦਾ ਵੀ ਫਰਜ਼ ਬਣਦਾ ਵੀ ਇਹੋ ਜਿਹੇ ਬੰਦੇ ਆਇਡੈਂਟੀਫਾਈ ਕਰੋ। ਜਿਹੜੀ ਇਹਨਾਂ ਨੇ ਗੱਲ ਪਹਿਲਾਂ ਵੀ ਕੀਤੀ ਆ, ਭਰਾ ਉਹਦਾ ਕਿਵੇਂ ਗੈਂਗਸਟਰਾਂ ਨਾਲ ਜਾ ਕੇ ਤੇ ਉੱਥੇ ਇੰਟਰਵਿਊ ਜੇਲ੍ਹਾਂ ਵਿੱਚ ਕਰ ਰਿਹਾ, ਕਿਵੇਂ ਦੇ ਨੈਰੇਟਿਵ ਉਹ ਚਲਾ ਰਹੇ ਆ। ਤੇ ਇਹ ਬੰਦੇ ਮਤਲਬ ਨਫ਼ਰਤ ਰੱਖਦੇ ਨੇ ਪੰਜਾਬ ਦੇ। ਬਸ ਸਟੂਡੈਂਟ ਪੰਜਾਬ ਦਾ ਉਹਨਾਂ ਉਹ ਆ ਤੁਹਾਡੀ ਅੱਖ 'ਚ ਅੱਖ ਪਾ ਕੇ ਗੱਲ ਕਰ ਰਿਹਾ, ਇਹ ਗੱਲ ਨਹੀਂ ਬਰਦਾਸ਼ਤ ਹੋ ਰਹੀ।
ਬਿਲਕੁਲ। ਅਖੀਰਲਾ ਸਵਾਲ ਕਰਨਾ ਚਾਹਾਂਗਾ, ਜਿਹੜੀ ਪੰਜਾਬ ਲੈਵਲ ਦੀ ਇੱਕ ਜਥੇਬੰਦੀ ਬਣਾਈ ਜਾਊਗੀ ਉਹਦੇ ਵਿੱਚ ਕਿਹਨੂੰ ਕਿਹਨੂੰ ਐਡ ਕਰੋਗੇ? ਹਰਿਆਣਾ, ਹਿਮਾਚਲ ਜਿੱਥੋਂ ਦੇ ਸਟੂਡੈਂਟ ਪੜ੍ਹਦੇ ਨੇ ਉਹ ਐਡ ਕੀਤੇ ਜਾਣਗੇ, ਜਿਹੜਾ ਸਿਆਸੀ ਪਾਰਟੀਆਂ ਹੋਣਗੀਆਂ ਉਹਨਾਂ ਨੂੰ ਐਡ ਕੀਤਾ ਜਾਏਗਾ, ਉਹਨਾਂ ਨੂੰ ਉਹ ਸਾਰੀ ਵਾਗਡੋਰ ਸੰਭਾਈ ਜਾਏਗੀ?
ਨਹੀਂ, ਇਹ ਮੇਨ ਐਕਚੁਅਲੀ ਕੀ ਸੀਗਾ ਏਜੰਡਾ, ਕੀ ਸੀਗਾ ਪੰਜਾਬ ਵਿਧਾਨ ਸਭਾ 'ਚ ਮਤਾ ਪਾਉਣ ਵਾਸਤੇ ਇਹ ਸਾਰਾ ਅੱਜ ਰੱਖਿਆ ਪ੍ਰੋਗਰਾਮ।
ਇਹ ਵਿਰੋਧੀ ਧਿਰ ਵੱਲੋਂ ਤੁਸੀਂ ਕਹੋਗੇ ਵਿਰੋਧੀ ਧਿਰ ਜਿੰਨੀ ਹੈਗੀ ਉਹ ਪਾਵੇ?
ਬਿਲਕੁਲ, ਅਸੀਂ ਤਾਂ ਸਰਕਾਰ ਦਾ ਇਸ ਗੱਲ ਤੇ ਕਰ ਰਹੇ ਹਾਂ ਵੀ ਨਿਖੇਧੀ ਆ ਸਰਕਾਰ ਦੀ ਵੀ 2 ਮਹੀਨੇ ਹੋ ਗਏ ਨਾ ਉਹ ਆਪਦੇ ਬੱਚਿਆਂ ਕੋਲ ਆਈ ਆ ਤੇ ਨਾ ਉਹਨੇ ਕੋਈ ਕੰਕਰੀਟ ਇਹਦੇ ਤੇ ਐਕਸ਼ਨ ਲਿਆ। ਇਸੇ ਕਰਕੇ ਅਸੀਂ ਇਹ ਜਿਹੜੀ ਜਥੇਬੰਦੀ ਹੈ ਪੰਜਾਬ ਲੈਵਲ ਦੀ, ਹਰਿਆਣਾ ਕਿਉਂਕਿ ਪੰਜਾਬ ਵਿਧਾਨ ਸਭਾ ਦੀ ਗੱਲ ਆ, ਤਾਂ ਪੰਜਾਬ ਇਹਦੇ 'ਚ ਪਾਰਟੀ ਹੋਊਗਾ, ਉਹਦੇ 'ਚ ਓਪੋਜੀਸ਼ਨ ਦੇ ਜਿੰਨੇ ਲੀਡਰ ਆਉਣਗੇ, ਉਹਦੇ 'ਚ ਸਿਵਲ ਸੁਸਾਇਟੀ ਤੋਂ ਜਿੰਨੇ ਬੰਦੇ ਆਉਣਗੇ, ਕਿਸਾਨੀ ਲੀਡਰ ਜਿੰਨੇ ਆਉਣਗੇ, ਉਹ ਸਾਰੇ ਕਮੇਟੀ 'ਚ ਹੋਣਗੇ ਤੇ ਪ੍ਰੈਸ਼ਰਾਈਜ਼ ਪੰਜਾਬ ਸਰਕਾਰ ਨੂੰ ਕਰਨਾ ਮੁੱਖ ਏਜੰਡਾ ਜਿਹੜਾ ਇਹਦਾ ਸੀਗਾ।
ਮਤਾ ਪਾਸ ਕਰਾਉਣ ਦੇ ਲਈ ਪ੍ਰੈਸ਼ਰ ਕ੍ਰੀਏਟ ਕਰਨਾ ਪਹਿਲਾਂ।
ਪ੍ਰੈਸ਼ਰ ਜਿਹੜਾ ਕਰਨਾ ਉਹ ਸਟੇਟ ਗੌਰਮੈਂਟ ਨੂੰ ਕਰਨਾ, ਕਿਉਂਕਿ ਪਾਰਲੀਮੈਂਟ ਤੱਕ ਤੇ ਜ਼ੋਰ ਲਾ ਲਿਆ ਹਨਾ, ਉਹ ਤੇ ਚਲੋ ਉਹਨਾਂ ਦੀ ਡਿਸਕ੍ਰਿਸ਼ਨ ਤੇ ਆ। ਜੇ ਅੱਜ ਇਹ ਪੰਜਾਬ ਸਰਕਾਰ ਮਤਾ ਪਾਵੇ ਤੇ ਇਹਦਾ ਬਹੁਤ ਹੱਲ ਹੋ ਸਕਦਾ। 66 ਦਾ ਐਕਟ ਵੀ ਇਹ ਕਹਿੰਦਾ ਪੰਜਾਬ ਦੀ ਕਨਕਰੈਂਸ ਤੋਂ ਬਗੈਰ ਇਹੋ ਜਿਹੇ ਜਿਹੜੇ ਇੰਟਰ ਸਟੇਟ ਆ ਉਹਨਾਂ 'ਚੋਂ ਕੋਈ ਵੀ ਹਲਚਲ ਨਹੀਂ ਹੋ ਸਕਦੀ। ਜਾਂ ਤਾਂ ਇਹਨਾਂ ਨੇ ਸਹਿਮਤੀ ਦਿੱਤੀ ਆ ਜਿਹਦੇ ਕਰਕੇ ਚੁੱਪ ਨੇ, ਇਹਨਾਂ ਦੀ ਨੀਤ 'ਚ ਖੋਟ ਆ, ਜੇ ਨਹੀਂ ਆ ਤਾਂ ਮੰਨਣ ਫਿਰ ਆਉਣ ਵਿਧਾਨ ਸਭਾ 'ਚ ਦੇਣ ਮਤਾ, ਉਹਦੇ 'ਚ ਹਮਾਇਤ ਕਰਨ।
ਬਿਲਕੁਲ, ਬਹੁਤ ਸ਼ੁਕਰੀਆ। ਰਿਮਲਜੋਤ ਬਾਈ ਸਾਡੇ ਨਾਲ ਸੀਗੇ ਤਾਂ ਗੱਲਬਾਤ ਕੀਤੀ ਹੈ। ਬੀਤੇ ਦਿਨੀ ਜੋ ਕੁਝ ਹੋਇਆ ਸੀਗਾ ਉਸ ਨੂੰ ਲੈ ਕੇ ਵੀ ਖਾਸ ਤੌਰ ਤੇ ਮੀਟਿੰਗ ਰੱਖੀ ਗਈ ਸੀਗੀ, ਸਾਰਿਆਂ ਨੂੰ ਸੱਦਿਆ ਗਿਆ, ਭਾਵੇਂ ਸਿਆਸੀ ਸੀਗਾ, ਭਾਵੇਂ ਕਿਸਾਨ ਸੀਗਾ, ਭਾਵੇਂ ਸਿਵਲ ਸੁਸਾਇਟੀ ਨਾਲ ਜੁੜਿਆ ਹੋਇਆ ਸੀਗਾ। ਤਾਂ ਇਹਨਾਂ ਨੇ ਇਹ ਗੱਲ ਜ਼ਰੂਰ ਰੱਖੀ ਕਿ ਤਿੰਨ ਚੀਜ਼ਾਂ ਹੋਣਗੀਆਂ, ਜਿਸ ਦੇ ਵਿੱਚ ਸਭ ਤੋਂ ਪਹਿਲੀ ਹੈ ਕਿ SHO Narinder Patial ਨੇ ਜੋ ਵਧੀਕੀ ਕੀਤੀ ਨੌਜਵਾਨ ਦੇ ਨਾਲ, ਜੋ ਥ੍ਰੈਟ ਕੀਤਾ, ਜੋ ਉਹਨੂੰ ਧਮਕਾਇਆ ਗਿਆ, ਫਿਊਚਰ ਖਤਮ ਕਰਨ ਦੀ ਕੋਸ਼ਿਸ਼ ਕਹਿੰਦਾ ਮੈਂ, ਤੇ ਇਹ ਚੀਜ਼ਾਂ ਕਹੀਆਂ ਗਈਆਂ, ਉਸ ਨੂੰ ਲੈ ਕੇ ਖਾਸ ਤੌਰ ਤੇ ਕੋਰਟ ਵੱਲ ਜਾਣਗੇ, ਪਟੀਸ਼ਨ ਪਾਈ ਜਾਏਗੀ ਤੇ ਨਾਲ ਦੀ ਨਾਲ ਇੱਕ ਜਥੇਬੰਦੀ ਬਣਾਈ ਜਾਏਗੀ ਜੋ ਇੱਥੇ ਆ ਕੇ ਪ੍ਰੈਸ਼ਰ ਕ੍ਰੀਏਟ ਕਰੇਗੀ, ਵਿਧਾਨ ਸਭਾ ਦੇ ਵਿੱਚ ਮਤਾ ਪਾਸ ਕਰਵਾਏਗੀ ਸਰਕਾਰ ਤੋਂ। ਇਹ ਸਾਰੀਆਂ ਚੀਜ਼ਾਂ ਹੋਣਗੀਆਂ, ਪਰ ਆਉਣ ਵਾਲੇ ਦਿਨਾਂ ਦੇ ਵਿੱਚ ਕੀ ਉਹ ਅਫਸਰ SHO ਸਾਹਿਬ ਮਾਫੀ ਮੰਗਦੇ ਨੇ ਇਸ ਨੌਜਵਾਨ ਤੋਂ ਜਾਂ ਨਹੀਂ, ਇਹ ਦੇਖਣਾ ਹੋਏਗਾ ਸਾਰੀ ਕਾਰਵਾਈ ਕੀ ਹੁੰਦੀ ਹੈ ਜਾਂ ਫਿਰ ਇਸ ਢਿੱਲੇ ਬਸਤੇ ਪੈ ਜਾਏਗੀ।